ਚੌਹਾਨ ਸਾਹਿਬ ਨੇ ਗੱਲ ਅੰਗਰੇਜ਼ੀ ਦੇ ਵਿੱਚ ਕੀਤੀ। ਲਓ ਇਧਰਲੇ ਪਾਸੇ ਹਰਮਨ bullet ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ, ਔਰ ਦੂਸਰੇ ਪਾਸੇ ਕੌਣ? ਸ਼ੀਲੂ, ਸ਼ੀਲੂ, ਸ਼ੀਲੂ ਨਾਲ ਇਹਦੀ ਗਰਾਰੀ ਬੜੀ ਫਸਦੀ ਰਹੀ, ਫਸਦੀ ਰਹੀ ਗਰਾਰੀ ਟੋਰਾਂਟੋ ਦੇ ਵਿੱਚ। ਅੱਜ ਦੇਖਦੇ ਨੇ ਗੱਲ ਕੀ ਬਣਦੀ। ਸ਼ੀਲੂ, ਆ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਏਦਾਂ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣਾ।
ਲਾਣੇ ਨੂੰ ਕਬੱਡੀ ਵਿੱਚ ਮਾਣ ਮਿਲਿਆ ਫਕੀਰ ਹੁਸੈਨ ਦੇ ਲਾਣੇ ਨੂੰ। ਇਹ ਫਕੀਰ ਹੁਸੈਨ ਦਾ ਪੁੱਤਰ ਹੈ। ਸਿੰਧੜਾ ਵਾਲਿਆ, ਤੇਰਾ ਵੀ ਨਾਂ ਬਣ ਜਾਊ। ਫੜ ਲਾ ਸਾਜੀ ਨੂੰ, ਮੋਨੂ ਸਿੰਧੜਾ ਵਾਲਾ ਗੁਰਲਾਲ ਦਾ ਪੇਂਡੂ ਲੱਗਦਾ ਹੋਇਆ ਜ਼ੋਰ।
ਸਰਦਾਰ।
ਹਾਂ, ਮੋਨੂ ਤੇ ਸ਼ਾਜੀ।
ਹਾਂਜੀ।
ਹੋ ਗਈ ਮੈਚ ਦੀ, ਕਿਉਂਕਿ ਜਦੋਂ ਚੋਟੀ ਦੀ ਟੱਕਰ ਹੋਵੇ ਅੱਧਾ ਨੰਬਰ ਵੀ ਬੜਾ ਕੀਮਤੀ ਹੁੰਦਾ ਹੈ। ਹਰਮਨ bullet ਖੀਰਾਂ ਵਾਲੀ ਹੈ। ਆਹ ਰੇਡ ਪਾਉਣ ਦੇ ਵਾਸਤੇ ਵਧਦਾ ਹੋਇਆ ਖਿਡਾਰੀ ਪ੍ਰਤਾਪ ਵਰਗੇ, ਆਹ ਸ਼ੀਲੂ ਵਰਗੇ, ਇਧਰਲੇ ਪਾਸੇ ਅਮਨ ਵਰਗੇ, ਹੁੰਦੀ ਹੋਈ ਬੱਲੇ ਬੱਲੇ। ਅੱਗੇ ਹੋ ਗਿਆ ਮੁੰਡਾ, ਆ ਲੰਮੀ ਭਾਜ ਕਿਸੇ ਦੀ।
ਸੱਚਾਈ ਜਿਹੜੀ ਆ ਸਵੀਕਾਰ ਕਰਨੀ ਪਵੇਗੀ। ਇੱਕ ਪਾਸੇ ਸ਼ੀਲੂ, ਹਰਿਆਣੇ ਦੀ ਧਰਤੀ ਦਾ ਨੌਜਵਾਨ, ਬਿਲਕੁਲ ਤਿਆਰ ਬਰ ਤਿਆਰ। ਆ ਦੇਖੋ ਕੀ ਹੋ ਗਿਆ, ਬੰਦਾ ਡੱਕ ਲਿਆ ਸ਼ੀਲੂ ਨੇ, ਬੰਦਾ ਡੱਕ ਲਿਆ। ਦੂਏ ਪਾਸੇ ਲੱਗਦਾ ਹੋਇਆ ਜ਼ੋਰ, ਪਰ ਸ਼ੀਲੂ ਆਪਣਾ
ਗਰਾਊਂਡ ਦੇ ਵਿੱਚ ਸੇਵਾਵਾਂ ਨਾਲ ਜਿੱਥੇ ਜਿੱਥੇ ਵੀ ਜ਼ਿੰਮੇਵਾਰੀ ਲਾਈ ਹੈ, ਸਾਰੇ ਵੀਰ ਅਦਾ ਕਰ ਰਹੇ ਨੇ। ਲਓ ਇਧਰਲੇ ਪਾਸੇ ਮੈਕ ਔਰ ਦੂਸਰੇ ਪਾਸੇ ਸ਼ੀਲੂ, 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 ਸ਼ੀਲੂ। ਇਧਰਲੇ ਪਾਸੇ ਮੈਕ।
bullet bullet ਤੇ ਰੱਖਿਆ ਏ ਰੇਡਾਂ ਪਾਉਣ ਨੂੰ, ਘੁੰਮਣ ਘੁਮਾਉਣ ਨੂੰ ਠਾਰ ਰੱਖੀ ਐ। ਉਧਰ ਕੋ ਅਨੰਦਪੁਰੀਆਂ ਨੇ ਸ਼ੀਲੂ ਰੱਖਿਆ ਏ ਜੱਫੇ ਲਾਉਣ ਨੂੰ, ਇਹ ਜੱਫਿਆਂ ਦੀ ਮਸ਼ੀਨ ਆ ਗਈ। ਜਿਹੜਾ ਕਿ ਜਾਜਾ ਬਾਈਪਾਸ ਜਾਂ ਕਧਾਲੇ ਸਰਾਂ ਦੀ ਗੱਲ ਹੋਵੇ, ਜਾੜੀਆਂ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਸੀ। ਸਾਹਮਣੇ ਸ਼ੀਲੂ ਕਹਿੰਦਾ ਜੱਫੇ ਕੈਲਕੂਲੇਟਰ ਨਾਲ ਗਿਣੇ ਜਾਣੇ ਆ, ਜੱਫੇ ਅੱਜ ਕੈਲਕੂਲੇਟਰ ਨਾਲ ਗਿਣੇ ਜਾਣੇ।
ਮਾਂ ਬੋਲੀ ਦੀ ਗੱਲ, ਥੋੜਾ ਟਿਕਵਾਂ ਜਿਹਾ ਮਾਹੌਲ, ਬਾਹਲੀ ਹਲਾ ਲਾਲਾ ਵੀ ਚੰਗੀ ਨਹੀਂ। ਲਓ ਇੱਧਰ ਖੇਡ ਕਬੱਡੀ, ਖੀਰਾਂ ਵਾਲੀ ਆ bullet, ਫਿਰ ਉਂਗਲ ਖੜੀ ਹੈ।
ਬੋਝ ਜਿਹਾ ਢੋਣਾ ਏ, 16ਵੇਂ ਤੋਂ 20ਵੇਂ ਤੱਕ ਹੋ ਲੈਂਦਾ ਜੋ ਹੋਣਾ ਏ। ਉਧਰ ਹੋ ਗਿਆ, ਉਧਰ ਕੌਣ ਹੈ?
bullet ਤੇ ਸ਼ੀਲੂ, ਆ bullet ਤੇ ਸ਼ੀਲੂ, ਆ ਟੱਕਰ ਹੁਸੈਨਪੁਰ ਲਾਲੋ ਦੇ ਵਿੱਚ। ਕਬੱਡੀ, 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 ਕਬੱਡੀ ਹੈ। ਕਬੱਡੀ, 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 ਕਬੱਡੀ ਹੈ।
ਜੇ ਧਰਤੀ ਨੇ ਸਿੱਪੀ ਪੈਦਾ ਕੀਤਾ ਹੈ, ਜੇ ਧਰਤੀ ਨੇ ਗੱਗੀ ਪੈਦਾ ਕੀਤਾ ਹੈ, ਜਿਹੜੀ ਧਰਤੀ ਹਮੇਸ਼ਾ ਕਬੱਡੀ ਦੇ ਖਿਡਾਰੀ ਪੈਦਾ ਕਰਦੀ ਹੈ, ਉਧਰ ਗਿੱਟਾ ਚੱਕਿਆ। ਇਹ ਕੌਣ ਹੈ? ਇਹ ਆ ਕਾਕਾ, ਸ਼ੱਕਰਪੁਰ ਦੀ ਧਰਤੀ ਦਾ ਕਾਕਾ, ਕਾਕਾ, ਕਾਕਾ ਭੂੰਡ ਪਟਾਕਾ।
ਏ ਕਾਕਾ।